ਪਾੜ ਪਏ ਰਜਬਾਹੇ ਨੂੰ ਬੰਦ ਕਰਨ ਦੇ ਲਈ ਐਸ.ਐਚ.ਓ budhlada ਦੇ ਵੱਲੋਂ ਖੁਦ ਲੋਕਾਂ ਦੇ ਨਾਲ ਆ ਕੇ ਜ਼ਿੰਮੇਵਾਰੀ ਚੁੱਕ ਲਈ ਗਈ ਹੈ। ਇੱਥੇ ਐਸ.ਐਚ.ਓ ਦੇ ਹੱਥ ਦੇ ਵਿੱਚ ਵੀ ਕਹੀ ਹੈ, ਜਿਨ੍ਹਾਂ ਦੇ ਵੱਲੋਂ ਇਸ ਜਿਹੜਾ ਰਜਬਾਹੇ ਦੇ ਵਿੱਚ ਪਾੜ ਪਿਆ, ਇਸ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਬੀਤੇ ਦਿਨੀ ਬਲਾਕ budhlada ਦੇ ਪਿੰਡ ਬੱਛੂਆਣਾ ਵਿਖੇ ਰਜਬਾਹੇ ਦੇ ਵਿੱਚ ਪਾੜ ਪੈਣ ਦੇ ਕਾਰਨ ਸੈਂਕੜੇ ਏਕੜ ਹੀ ਫਸਲ ਤਬਾਹ ਹੋ ਗਈ ਸੀ, ਜਿਸ ਨੂੰ ਬੰਦ ਕਰਨ ਦੇ ਲਈ ਪਿੰਡ ਦੇ ਲੋਕਾਂ ਦੇ ਵੱਲੋਂ ਮੁਸ਼ੱਕਤ ਕੀਤੀ ਜਾ ਰਹੀ। ਤੇ ਉੱਥੇ ਹੀ ਦੱਸ ਦਈਏ ਕਿ budhlada ਸਦਰ ਥਾਣੇ ਦੇ ਮੁੱਖ ਅਫਸਰ ਵੀ ਮੌਕੇ ਤੇ ਪਹੁੰਚ ਗਏ ਨੇ। ਤਾਂ ਐਸ.ਐਚ.ਓ ਕੌਰ ਸਿੰਘ ਦੇ ਵੱਲੋਂ ਲੋਕਾਂ ਦੇ ਨਾਲ ਹੱਥਾਂ ਦੇ ਵਿੱਚ ਕਹੀ ਚੁੱਕ ਕੇ ਇਸ ਰਜਬਾਹੇ ਦੇ ਵਿੱਚ ਪਏ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਇਲਾਕੇ ਦੇ ਵਿੱਚ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਲੋਕ ਇਸ ਤਸਵੀਰ ਨੂੰ ਵੇਖ ਕੇ ਪੰਜਾਬ ਪੁਲਿਸ ਦੀਆਂ ਸਿਫਤਾਂ ਕਰ ਰਹੇ ਨੇ। ਹਾਲਾਂਕਿ ਕਿਤੇ ਨਾ ਕਿਤੇ ਕੁਦਰਤ ਦੀ ਜਿਹੜੀ ਇਸ ਵੇਲੇ ਮਾਰ ਪੈ ਰਹੀ ਹੈ, ਜਿਸ ਦੇ ਨਾਲ ਲੋਕ ਕਾਫੀ ਘਬਰਾਏ ਤੇ ਡਰੇ ਸਹਿਮੇ ਹੋਏ ਨੇ। ਰਜਬਾਹੇ ਦੇ ਵਿੱਚ ਪਿਆ ਪਾੜ, ਜਿਸ ਦੇ ਚੱਲਦਿਆਂ ਕਿ ਫਸਲ ਖਰਾਬ ਹੋਈ ਹੈ, ਜੇਕਰ ਅਜੇ ਵੀ ਪਾੜ ਨੂੰ ਨਾ ਪੂਰਿਆ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਾਣੀ ਜਿਹੜਾ ਘਰਾਂ ਤੱਕ ਵੀ ਪਹੁੰਚ ਸਕਦਾ ਹੈ, ਜਿਸ ਦੇ ਚੱਲਦੇ ਐਸ.ਐਚ.ਓ ਦੇ ਵੱਲੋਂ ਖੁਦ ਲੋਕਾਂ ਦੇ ਨਾਲ ਆ ਕੇ ਜ਼ਿੰਮੇਵਾਰੀ ਚੁੱਕੀ ਗਈ ਹੈ।